ਨੀ ਉੱਠ, ਇੱਧਰ ਆ, ਇੱਧਰ ਆ।
ਦਾਦੀ।
ਤੁਰਦੀ ਨਹੀਂ। ਇੱਧਰ, ਇੱਧਰ ਆ, ਇੱਧਰ ਆ। ਆ ਵੇਖ ਲੈ, ਆ ਵੇਖ ਆਪਣੇ ਪਿਓ ਦਾ ਹਾਲ, ਵੇਖ, ਵੇਖ। ਮਗਰੋਂ ਆਵਾਜ਼ਾਂ ਮਾਰਦੀ ਹੈ ਨਾ, ਵੇਖ ਲੈ।
ਪਾਪਾ।
ਨੀ ਟਿਕ ਜਾ, ਵੇਖ ਲੈ, ਤੇਰੇ ਲਈ ਕਿੰਨੀ ਕੁ ਕਰਮਾਂ ਭਾਗਾਂ ਵਾਲੀ ਹੈ। ਆ ਹੁਣ ਹੀ ਗਲ ਲਾਇਆ ਈ ਤੇ ਵੇਖ ਲੈ। ਸੁਣ ਲੈ ਸਾਗਰ, ਵੇਖ ਲੈ, ਪਹਿਲਾਂ ਤੇ ਮਾਂ ਖਾ ਗਈ ਹੈਂ, ਤੇ ਆ ਵੇਖ ਲੈ ਹੁਣ ਕੀ ਬਣਨ ਲੱਗਾ ਸੀ। ਹੁਣ ਇਹ ਚਾਹੁੰਦੀ ਵੀ ਪਿਓ ਖਾ ਜਾਂ, ਪਰ ਮੈਂ ਇਹ ਗੱਲ ਨਹੀਂ ਹੋਣ ਦੇਣੀ ਸਾਗਰ। ਮੈਂ ਇਹਨੂੰ ਇਹਦੇ ਨਾਨਕੇ ਪਹੁੰਚਾ ਦੇਣਾ ਈ। ਉਹ ਬੈਠੇ ਚੈਨ ਨਾਲ, ਮੈਂ ਬਥੇਰੇ ਝੱਲ ਲਏ ਇਹਦੇ, ਹੁਣ ਉਹ ਝੱਲਣ ਇਹਨੂੰ। ਤੂੰ ਵੀ ਸੁਣ ਮੇਰੀ ਗੱਲ, ਉੱਠ ਕੇ ਤੇ ਆਪਣੇ ਕੱਪੜੇ ਲੀੜੇ ਚੁੱਕ, ਤੇਰਾ ਅੱਜ ਤੋਂ ਇਸ ਘਰ 'ਚ ਦਾਣਾ ਪਾਣੀ ਖਤਮ। ਚੱਲ ਤੈਨੂੰ ਤੇਰੇ ਨਾਨਕੇ ਪਹੁੰਚਾ ਕੇ ਆਵਾਂ।
ਮਾਤਾ।
ਸਾਗਰ, ਤੂੰ ਨਾ ਬੋਲ। ਆ ਵੇਖ ਲੈ, ਜੋ ਮੈਂ ਕਹਿੰਨੀ ਉਹ ਹੋ ਗਿਆ ਕਿ ਨਹੀਂ? ਹੁਣ ਇਹਨੇ ਤੈਨੂੰ ਲੈਣਾ ਵਾ, ਇਹ ਮੈਂ ਨਹੀਂ ਬਰਦਾਸ਼ਤ ਕਰ ਸਕਦੀ ਸਾਗਰ। ਮੈਂ ਇਹਨੂੰ ਉੱਥੇ ਇਹਦੇ ਨਾਨਕੇ ਪਹੁੰਚਾਉਣਾ ਈ। ਉਹ ਬੈਠੇ ਚੈਨ ਨਾਲ ਤੇ ਅਸੀਂ ਸਾਰੇ ਦੁੱਖ ਝੱਲਣ ਨੂੰ ਅਸੀਂ। ਚੱਲ ਨੀ ਉੱਠ, ਉੱਠ, ਤੈਨੂੰ ਸੁਣਿਆ ਨਹੀਂ? ਉੱਠ।
ਦਾਦੀ, ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਉੱਠ।
ਮਾਤਾ, ਰਹਿਣ ਦੇ, ਨਹੀਂ ਜਾਂਦੀ ਤੇ।
ਸਾਗਰ, ਮੇਰੀ ਸੁਣ ਗੱਲ, ਮੈਂ ਇਹਨੂੰ ਕਿਤੇ ਖੂਹ 'ਚ ਨਹੀਂ ਸੁੱਟਣ ਚੱਲੀ, ਉਹਦੇ ਨਾਨਕੇ ਪਹੁੰਚਾਉਣ ਲੱਗੀ ਆ। ਮੈਂ ਬੜਾ ਚਿਰ ਝੱਲ ਲਈਆਂ ਤੰਗੀਆਂ, ਹੁਣ ਉਹਦੇ ਨਾਨਕੇ ਵੀ ਝੱਲਣ। ਜਿੰਨਾ ਹੱਕ ਸਾਡਾ ਵਾ ਨਾ, ਓਨਾ ਹੀ ਉਹਨਾਂ ਦਾ। ਮੈਂ ਇਹਦਾ ਕੁਛ ਨਹੀਂ ਰੱਖਦੀ, ਜੋ ਇਹਦਾ ਬਣਦਾ ਨਾ, ਇਹਨੂੰ ਉੱਥੇ ਹੀ ਪਹੁੰਚਾਉਂਗੀ।
ਪਾਪਾ, ਤੁਸੀਂ ਤੇ ਕਹੋ ਦਾਦੀ ਨੂੰ ਮੈਂ ਨਹੀਂ ਜਾਣਾ।
ਦਾਦੀ ਮੰਮਾ, ਤੁਸੀਂ ਮੇਰੇ ਕੱਪੜੇ ਕਿਉਂ ਪਾਉਂਦੇ ਪਏ ਜੇ ਬੈਗ 'ਚ? ਆਪਾਂ ਕਿਤੇ ਚੱਲੇ ਆ?
ਤੇਰਾ ਮਾਮਾ ਲੈਣ ਆਉਣ ਲੱਗਾ ਤੈਨੂੰ, ਤੇ ਤੈਨੂੰ ਮੈਂ ਉੱਥੇ ਭੇਜਣ ਲੱਗੀ ਆ ਮਾਮੀ ਕੋਲ।
ਦਾਦੀ ਮੰਮਾ, ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਮੈਂ ਇੱਥੇ ਹੀ ਰਹਿਣਾ ਹੈ ਆਪਣੇ ਪਾਪਾ ਕੋਲ।
ਅੱਛਾ, ਤੈਨੂੰ ਰੱਖਦੀ ਪਾਪਾ ਕੋਲ।
ਮੈਂ ਪਿਛਲੀ ਵਾਰੀ ਵੀ ਮਾਮੀ ਘਰ ਗਈ, ਪਰ ਮੇਰਾ ਦਿਲ ਨਹੀਂ ਲੱਗਾ, ਮੈਂ ਫੇਰ ਆ ਗਈ ਸੀਗੀ।
ਨਾ ਲੱਗੇ ਦਿਲ, ਮੈਂ ਕੀ ਕਰਾਂ ਤੇਰੇ ਦਿਲ ਨੂੰ, ਦੱਸ। ਚੁੱਪ ਕਰ, ਜ਼ਿਆਦਾ ਗੱਲਾਂ ਨਾ ਬਣਾ।
ਦਾਦੀ ਮੰਮਾ, ਮੈਂ ਨਹੀਂ ਜਾਣਾ ਉੱਥੇ, ਮੇਰਾ ਉੱਥੇ ਮਾਸਾ ਦਿਲ ਨਹੀਂ ਲੱਗਦਾ। ਉੱਥੇ ਮੈਂ ਗਈ ਕਿ 2 ਦਿਨ ਰਹਿਣ, ਮੈਨੂੰ ਮੇਰਾ ਜੀ ਲੱਗਾ ਹੀ ਨਹੀਂ ਹੈਗਾ ਕਿ ਮੇਰਾ ਜੀ ਕਰਨ ਦੇ ਮੈਂ ਫਟਾਫਟ ਇੱਥੇ ਆ ਜਾ।
ਮੈਂ ਤੇਰਾ ਨਾ ਉੱਥੇ ਜੀ ਲਾਉਣ ਨੂੰ ਨਹੀਂ ਭੇਜਣ ਲੱਗੀ। ਤੂੰ ਦਫਾ ਹੋ, ਪਹਿਲਾਂ ਮਾਂ ਖਾ ਗਈ ਆ, ਹੁਣ ਤੂੰ ਪਿਓ ਨੂੰ ਖਾਣ ਲੱਗੀ ਆ। ਮਸਾਂ ਬਚਿਆ ਮੇਰਾ ਮੁੰਡਾ, ਪਤਾ ਨਹੀਂ ਕਿਹਦੇ ਪੈਰਾਂ ਪਿੱਛੇ ਬਚ ਗਿਆ। ਕਾਲ ਮੁਈਏ, ਮੈਂ ਤੈਨੂੰ ਕਦੋਂ ਦੀ ਕਹਿਣ ਡਈ ਵੀ ਇਹਨੂੰ ਕੱਢ ਦੇ, ਇਹਨੂੰ ਕੱਢ ਦੇ।
ਮੰਮਾ, ਤੁਸੀਂ ਮੈਨੂੰ ਜੋ ਕਰੋਗੇ ਉਹੀ ਮੈਂ ਕਰੂੰਗੀ। ਮੈਂ ਪਾਪਾ ਤੋਂ ਕੁਛ ਨਹੀਂ ਮੰਗਾਉਂਗੀ। ਤੁਸੀਂ ਮੈਨੂੰ ਭਾਵੇਂ ਜੋ ਮਰਜ਼ੀ ਕਹੋ, ਮੈਂ ਉਹੀ ਕਰੂੰਗੀ, ਪਰ ਮੈਨੂੰ ਉੱਥੇ ਨਾ ਭੇਜੋ।
ਤੁਰ, ਤੇਰਾ ਮਾਮਾ ਆਉਣ ਵਾਲਾ, ਤੋਰਾਂ ਤੈਨੂੰ ਉਹਦੇ ਨਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ। ਲੈ ਕਰਨ ਆਏ ਆ? ਮੈਨੂੰ ਝੋਲਾ ਜਿਹਾ ਪਿਆ ਸੀ ਤੇ ਮੈਂ ਕਿਹਾ ਪਾਣੀ ਵੀ ਲੈ ਹੀ ਜਾਵਾਂ।
ਠੀਕ ਠਾਕ ਹੋ?
ਲੈ ਪਾਣੀ ਪੀ ਲੈ ਪੁੱਤ। ਨਾ ਮੇਰੀ ਗੱਲ ਸੁਣ, ਆ ਗਿਆ ਤੈਨੂੰ ਚੇਤਾ? 2 ਦਿਨ ਹੋ ਗਏ ਤੈਨੂੰ ਫੋਨ ਕੀਤੇ ਨੂੰ।
ਉਹ ਮਾਸੀ, ਸਿਰਫ ਕੰਮ 'ਚ ਥੋੜਾ ਬਿਜ਼ੀ ਹਾਂ, ਤਾਂ ਸਾਨੂੰ ਟਾਈਮ ਲੱਗ ਗਿਆ।
ਅੱਛਾ, ਕੰਮ 'ਚ ਬਿਜੀ ਤੇ ਇੱਧਰ ਦਾ ਭੈਣ ਤੁਰ ਗਈ ਤੇ ਸਾਰਾ ਕੁਝ ਭੁੱਲ ਹੀ ਗਿਆ, ਹਨਾ? ਕਦੀ ਘਰ ਵੀ ਤੇ ਛੁੱਟੀ ਕਰਦਾ ਹੀ ਆ, ਕਦੀ ਇੱਕ ਅੱਧਾ ਦਿਨ ਘਰ ਨਹੀਂ ਰਹਿੰਦਾ? ਤੇ ਪਰਤ ਕੇ ਵੇਖਣਾ ਨਹੀਂ ਵੀ ਮੇਰੀ ਭੈਣ ਦਾ ਖੂਨ ਵੀ ਕਿਤੇ ਉੱਥੇ ਹੈਗਾ, ਭੋਰਾ ਜਿੰਨੀ ਕੁੜੀ ਆ। ਤੁਸੀਂ ਤੇ ਸ਼ੁਕਰ ਕੀਤਾ ਵੀ ਬੁੱਢੀ ਦੇ ਪੱਲੇ ਪਾ ਕੇ ਤੇ ਮੁੜ ਕੇ ਤੁਸੀਂ ਕਦੇ ਝਾਤੀ ਨਹੀਂ ਮਾਰੀ।
ਉਹ ਨਾ ਨਾ ਮਾਸੀ, ਏਦਾਂ ਦੀ ਕੋਈ ਗੱਲ ਨਹੀਂ ਗੀ। ਇੰਨਾ ਤੱਬੇ ਕਿਉਂ ਪਏ ਜੇ? ਕੀ ਗੱਲ ਹੋ ਗਈ ਆ?
ਮੇਰਾ ਤਾਂ ਮੁੰਡਾ ਵੀ ਮਸਾਂ ਬਚਿਆ ਵਾ।
ਕੀ ਹੋ ਗਿਆ?
ਸੱਟ ਲੱਗ ਗਈ, ਹੋਰ ਕੀ ਹੋਣਾ ਸੀ? ਤੁਹਾਨੂੰ ਤਾਂ ਕੋਈ ਸੁਰਤ ਹੀ ਨਹੀਂ ਭਰਾਵਾ, ਚੰਗੇ ਬੰਦੇ ਜੇ ਤੁਸੀਂ। ਨਾ ਮੇਰੀ ਗੱਲ ਸੁਣ, ਜਦੋਂ ਤੁਸੀਂ ਭੈਣ ਵਿਆਹੀ ਸੀ ਉਦੋਂ ਤਾਂ ਤੁਸੀਂ ਦੂਜੇ ਦਿਨ ਇੱਥੇ ਤੁਰੇ ਆਉਂਦੇ ਹੋ, ਇੱਥੋਂ ਹਿਲਦੇ ਹੀ ਨਹੀਂ ਸੋ। ਮਾਸੀ ਵੇ ਸਾਡੀ ਭੈਣ ਕਿੰਨੀ ਕਰਮਾਂ ਵਾਲੀ ਆ, ਤੁਹਾਡਾ ਘਰ ਚਹਿਲ ਬਹਿਲ ਹੋ ਗਈ ਆ, ਭਾਜੀ ਦਾ ਕੰਮ ਵੀ ਵੱਧ ਗਿਆ। ਤੇ ਜਦੋਂ ਦੀ ਉਹ ਮੁੱਕ ਗਈ ਤੇ ਬਸ ਮੁੜ ਕੇ ਤੁਸੀਂ ਗੇੜਾ ਹੀ ਨਹੀਂ ਲਾਇਆ ਵੀ ਆ ਭੋਰਾ ਜੀ ਨਹੀਂ ਛੱਡ ਕੇ ਗਈ ਆ ਤੇ ਵੇਖੀਏ ਵੀ ਬੁੱਢੀ ਕਿੱਦਾਂ ਸਾਂਭਦੀ ਹੋਊਗੀ। ਤੁਹਾਨੂੰ ਕੋਈ ਉਹਦਾ ਚਿੱਤ ਚੇਤਾ ਹੀ ਨਹੀਂ। ਉਹ ਤਾਂ ਸਾਡੇ ਲਈ ਏਡੀ ਕਲਹਿਣੀ ਆ, ਪਹਿਲਾਂ ਮਾਂ ਲੈ ਡੁੱਬੀ, ਫਿਰ ਮੇਰਾ ਮੁੰਡਾ ਮਸਾਂ ਬਚਿਆ ਵੇ, ਸੱਟਾਂ ਲੱਗੀਆਂ।
ਨਾ ਮਾਸੀ, ਏਦਾਂ ਨਾ ਕਹੋ। ਉਹ ਭੋਰਾ ਜੀ ਵਾਕਈ ਨੂੰ ਕੀ ਅੱਗੇ ਕੁਝ ਕਹਿੰਦੇ ਜੇ?
ਤੇ ਕਿਹਨੂੰ ਕਵਾਂ, ਕਿਹਨੂੰ ਕਵਾਂ ਦੱਸੋ? ਭੋਰਾ ਜੀ ਜਵਾਕੜੀ ਨੇ ਤੇ ਮੇਰਾ ਘਰ ਉਜਾੜਤਾ ਫੜ ਕੇ।
ਨਾ ਮਾਸੀ ਜੀ, ਏਦਾਂ ਦੀ ਕਿਹੜੀ ਗੱਲ ਹੋ ਗਈ ਹੈ? ਕੀ ਘਰ ਉਜਾੜਤਾ ਉਹਨੇ?
ਤੈਨੂੰ ਨਹੀਂ ਪਤਾ? ਤੇਰੀ ਜਨਾਨੀ ਨੂੰ ਮੈਂ ਕਿਹਾ ਲੈ ਜਾ ਇਹਨੂੰ, ਵੀ ਮੇਰੇ ਕੋਲ ਨਹੀਂ ਇਹ ਹੁਣ ਸਾਂਭੀ ਜਾਂਦੀ, ਐਡੀ ਕਰਤੀ ਐ ਵੀ ਹੁਣ ਤੁਸੀਂ ਲੈ ਜਾਓ, ਹੈਂ, ਤੇ ਉਹ ਅੱਗੋਂ ਤੋੜ ਕੇ ਜਵਾਬ ਮੈਨੂੰ ਦੇ ਗਈ ਐ।
ਉਹ ਮਾਸੀ, ਤੁਹਾਨੂੰ ਪਤਾ ਹੀ ਹੈ ਮੇਰੀ ਵਾਲੀ ਦਾ, ਉਹ ਕਿੱਡੀ ਤਿੱਖੀ ਹੈਗੀ ਆ, ਗੱਲ ਕਰਨ ਲੱਗੇ ਭੋਰਾ ਨਹੀਂ ਸੋਚਦੀ। ਆ ਜਵਾਕਣੀ ਤੁਹਾਡੇ ਕੋਲ ਖੁਸ਼ ਰਹਿ ਸਕਦੀ ਆ, ਮਾਂ ਪਿਓ ਕੋਲ ਰਹਿ ਸਕਦੀ ਖੁਸ਼, ਉਹ ਮੇਰੇ ਘਰ ਨਹੀਂ ਰਹਿ ਸਕਦੀ।
ਅੱਛਾ, ਤੁਹਾਡਾ ਕੋਈ ਫਰਜ਼ ਨਹੀਂ, ਤੁਹਾਡੀ ਕੁਛ ਨਹੀਂ ਲੱਗਦੀ ਉਹ, ਤੇਰੀ ਵੀ ਭੈਣ ਦਾ ਖੂਨ ਆ। ਜਨਾਨੀ ਨਾ ਆਦੀ, ਤੂੰ ਲੈ ਜਾ ਫਿਰ।
ਉਹ ਮਾਸੀ ਜੀ, ਏਦਾਂ ਕੋਈ ਗੱਲ ਨਹੀਂ ਗੀ, ਮੇਰੇ ਘਰ 'ਚ ਕਲੇਸ਼ ਸ਼ੁਰੂ ਹੋ ਜਾਣਾ ਵਾ।
ਹੋਇਆ ਰਵੇ ਭਰਾਵਾ, ਮੈਂ ਤੇ ਆਪ ਬੜੀ ਦੁਖੀ ਆ। ਮੈਂ ਤੇ ਤੇਰੇ ਨਾਲ ਉਹਨੂੰ ਤੋਰਨ ਬਦਲੇ ਸੱਦਿਆ ਈ, ਲੈ ਜਾ ਹੁਣ।
ਮਾਸੀ ਜੀ, ਇਹ ਕੀ ਕਹਿ ਤਾ ਜੇ, ਨਾਲ ਲੈ ਕੇ ਜਾਣਾ? ਨਾ ਨਾ ਮਾਸੀ, ਮੈਂ ਨਾਲ ਨਹੀਂ ਲੈ ਕੇ ਜਾ ਸਕਦਾ। ਤੁਹਾਨੂੰ ਤਾਂ ਪਤਾ ਹੀ ਮੇਰੇ ਘਰ ਦਾ ਮਾਹੌਲ ਕੀ ਹੈ। ਜੇ ਮੈਂ ਕੱਲ੍ਹ ਨੂੰ ਜਵਾਕਣੀ ਨੂੰ ਨਾਲ ਲੈ ਵੀ ਗਿਆ, ਮੁੜ ਕੇ ਬਾਅਦ ਚੋਂ ਉਹ ਤੰਗ ਪਰੇਸ਼ਾਨ ਕਰੂਗੀ ਤਾਂ ਮੇਰੇ ਕੋਲ ਜਰਿਆ ਨਹੀਂ ਜਾਣਾ। ਕੁੜੀ ਨੂੰ ਮੈਂ ਨਾਲ ਲੈ ਕੇ ਜਾ ਨਹੀਂ ਸਕਦਾ। ਬਸ ਇੰਨਾ ਤੁਸੀਂ ਪੁਰਾਣੀਆਂ ਗੱਲਾਂ ਤੇ ਮਿੱਟੀ ਪਾਓ। ਅੱਗੇ ਤੋਂ ਮੈਂ ਉਹਦਾ ਅਤਾ ਪਤਾ ਲੈ ਕੇ ਜਾਇਆ ਕਰੂੰਗਾ। ਜੇ ਕੋਈ ਚੀਜ਼ ਦੀ ਲੋੜ ਹੋਊਗੀ, ਮੈਂ ਬੈਠਾ ਵਾਂ।
ਇੰਨੇ ਚਿਰ ਦਾ ਤੇ ਤੁਸੀਂ ਅਤਾ ਪਤਾ ਲਿਆ ਨਹੀਂ ਉਹਦਾ, ਤੇ ਹੁਣ ਤੂੰ ਅਤਾ ਪਤਾ ਲਏਂਗਾ? ਤੂੰ ਐਵੇਂ ਮੈਨੂੰ ਗੱਲਾਂ ਨਾਲ ਨਾ ਟਾਲ, ਤੇ ਇੰਜ ਕਰ, ਤੂੰ ਇਹਨੂੰ ਨਾਲ ਲੈ ਕੇ ਜਾ। ਜੋ ਮਰਜ਼ੀ ਹੋਵੇ ਤੁਹਾਡੇ ਘਰ, ਤੁਹਾਡੇ ਘਰ ਦਾ ਮੈਨੂੰ ਠੇਕਾ ਨਹੀਂਗਾ।
ਨਾ ਕੀ ਗੱਲ ਮਾਸੀ ਜੀ, ਤੁਹਾਡੀ ਕੁਛ ਨਹੀਂ ਲੱਗਦੀ?
ਤੇ ਤੁਹਾਡੀ ਨਹੀਂ ਕੁਛ ਲੱਗਦੀ? ਮੇਰੀ ਕੱਲੀ ਦੀ ਲੱਗਦੀ ਹੈ? ਤੁਹਾਡੀ ਵੀ ਭੈਣ ਦਾ ਖੂਨ ਆ। ਨਾ ਮੇਰੀ ਸੁਣ ਗੱਲ, ਤੈਨੂੰ ਪਤਾ ਵੀ ਆ ਕਿੰਨੇ ਸਾਲ ਸਾਂਭੀ ਮੈਂ ਕੁੜੀ, ਕਿੰਨੇ ਸਾਲਾਂ ਦੀ ਉਹ ਹੋ ਗਈ ਹੈ, ਤੇ ਤੂੰ ਪਰਤਿਆ ਕਦੀ? ਤੇ ਹੁਣ ਮੇਰੇ ਹੱਡਾਂ ਵੱਲ ਵੀ ਵੇਖ ਲੋ, ਮੈਂ ਇਹਨੂੰ ਕਿੰਨਾ ਕੁ ਸਾਂਭਾਂ? ਮੈਂ ਤੇ ਨਹੀਂ ਇਹਨੂੰ ਸਾਂਭ ਸਕਦੀ। ਤੂੰ ਖੜਨਾ ਲੈ ਜਾ, ਤੇ ਨਹੀਂ ਤੇ ਮੈਂ ਖੁਦ ਪਹੁੰਚਾ ਦੇਣੀ ਆ।
ਮਾਸੀ ਜੀ, ਇਹ ਕਿੱਦਾਂ ਦੀ ਗੱਲਾਂ ਕਰਨ ਦੇ ਜੇ? ਕੁੜੀ ਦਾ ਘਰ ਬਾਰੇ ਇਹ ਹੈਗਾ ਵਾ, ਤਾਂ ਨਾਨਕੇ ਜਵਾਕ ਸਿਰਫ ਰਹਿਣ ਜਾਂਦਾ ਵਾ, ਨਾ ਕਿ ਪੱਕਾ ਰਹਿਣ। ਪੱਕੇ ਪਤਾ ਕੌਣ ਜਾਂਦੇ ਨੇ? ਉਹ ਜਿਹੜੇ ਜਵਾਕ ਅਨਾਥ ਹੋ ਜਾਣ, ਉਹ ਰਹਿ ਸਕਦੇ ਆ। ਉਹ ਕੁੜੀ ਦੀ ਦਾਦੀ ਇੱਥੇ ਆ, ਪਿਓ ਇੱਥੇ ਆ, ਨਾ ਉਹ ਕਿਸੇ ਦੇ ਘਰ ਕਿਉਂ ਜਾਵੇ? ਉਹ ਨਾਨਕੇ ਜੀ ਸਦਕੇ ਆਵੇ, 2-4 ਦਿਨ ਰਵੇ, 10 ਦਿਨ ਰਵੇ, ਪਰ ਆਪਣਾ ਘਰ ਕਿਉਂ ਛੱਡੇ? ਉਹ ਵੈਸੇ ਵੀ ਧੀਆਂ ਬਗਾਨਾ ਧਨ ਹੁੰਦੀ ਆ। ਅੱਜ ਨਹੀਂ 4 ਸਾਲਾਂ ਨੂੰ ਉਹਨੇ ਵਿਆਹੀ ਜਾਣਾ, ਫੇਰ ਤਾਂ ਉਹਨੇ ਛੱਡ ਹੀ ਜਾਣਾ ਵਾ।
ਤੂੰ ਬੜੀਆਂ ਗੱਲਾਂ ਮਾਰਦਾ, ਮੈਨੂੰ ਸਲਾਹਾਂ ਦਿੰਦਾ ਵਾ। ਮੇਰੀ ਸੁਣ ਗੱਲ, ਇੰਨੇ ਸਾਲ ਮੈਂ ਪਾਲੀ ਹੈ ਨਾ, ਤੇ ਹੁਣ ਤੂੰ ਇਹਨਾਂ ਬਗਾਨਾ ਧਨ ਆ, ਤੇ ਹੁਣ ਥੋੜਾ ਚਿਰ ਤੂੰ ਲੈ ਜਾ, ਪਾਲ ਉਹਨੂੰ ਤੇ ਵਿਆਹ ਦੀਂ। ਇਹ ਨਾ ਸੋਚ ਵੀ ਮੈਂ ਉਹਨੂੰ ਦਵਾਂਗੀ ਕੁਛ ਨਾ, ਜੋ ਉਹਦਾ ਬਣੇਗਾ ਨਾ, ਮੈਂ ਉਹਨੂੰ ਦੇ ਕੇ ਤੋਰਾਂਗੀ। ਮੇਰੀ ਸੁਣ ਗੱਲ, ਜਿੰਨਾ ਮੇਰੀ ਨੂੰਹ ਦਾ ਪਿਆਰ ਸੀ ਨਾ ਮੇਰੇ ਨਾਲ, ਮੈਂ ਉਹਨੂੰ ਕਦੀ ਨੂੰਹ ਨਹੀਂ ਸੀ ਸਮਝਿਆ, ਮੇਰੀ ਤੇ ਧੀਆਂ ਸੀ, ਧੀਆਂ ਵਰਗੀ ਸੀ। ਤੇ ਪਰ ਤੁਸੀਂ ਜ਼ਾਹਰ ਕਰਤਾ ਵੀ ਕਿੰਨਾ ਕੁ ਪਿਆਰ ਹੈ ਤੁਹਾਡਾ ਇਸ ਘਰ ਨਾਲ। ਮੁੰਡਾ ਮੇਰਾ ਮਰਨੇ ਪਿਆ, ਹਸਪਤਾਲ ਦਾਖਲ ਆ, ਤੇ ਤੁਸੀਂ ਕਿਤੇ ਬਾਤ ਨਹੀਂ ਪੁੱਛੀ ਆ ਕੇ। ਮੈਂ ਕੁੜੀ ਦੀ ਸਾਰੀ ਤਿਆਰੀ ਕੀਤੀ ਹੈ, ਤੂੰ ਇੱਥੇ ਬਹਿ ਤੇ ਮੈਂ ਕੁੜੀ ਲਿਆਉਣੀ ਆ। ਤੇ ਮੈਂ ਉਹਦਾ ਬੈਗ ਬੂਗ ਤਿਆਰ ਕਰਤਾ, ਵਿੱਚ ਪਾਤਾ ਈ ਕੈਸ਼। ਮੇਰੀ ਵੱਲੋਂ ਖਾ ਲਿਓ, ਮੇਰੀ ਵੱਲੋਂ ਰੱਖ ਲਿਓ, ਮੇਰੀ ਵੱਲੋਂ ਉਹਨੂੰ ਵਿਆਹ ਦਿਓ।
ਇਹ ਤੁਹਾਡੀ ਮਰਜ਼ੀ। ਤੇ ਬਹੁਤੀਆਂ ਗੱਲਾਂ ਦੀ ਮੈਂ ਗਾਹਕ ਨਹੀਂ ਹੈਗੀ। ਹੁਣ ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਮੈਂ ਕੁੜੀ ਲੈ ਕੇ ਆਉਣੀ ਆ ਤੇ ਉਹਨੂੰ ਲੈ ਕੇ ਤੇ ਤੁਰਦਾ ਬਣ।
ਚੱਲ ਕੋਈ ਨਾ, ਮੇਰੀ ਵੀ ਭਣੇਵੀਂ ਆ, ਮੈਂ ਵੀ ਸੋਚਾਂਗਾ ਕਿ ਮੇਰੀ ਭੈਣ ਵਾਪਸ ਆ ਗਈ ਆ। ਇਹ ਸਾਰਾ ਤਾਂ ਮਸਲਾ ਅੰਜੂ ਦਾ ਵਾ। ਉਹਨੇ ਤੇ ਵੇਖ ਕੇ ਮੱਚ ਜਾਣਾ, ਪਤਾ ਨਹੀਂ ਉਹਨੂੰ ਅੰਦਰ ਵੀ ਵਾੜੂਗਾ ਕਿ ਨਹੀਂ। ਮੈਂ ਤੇ ਕੰਮ ਤੇ ਚੱਲ ਜਾਣਾ, ਉਹ ਬਾਅਦ ਚ ਉਹਨੇ ਉਹਨੂੰ ਤੰਗ ਪਰੇਸ਼ਾਨ ਕੀਤਾ, ਫੇਰ ਕੀ ਕਰਾਂਗਾ? ਚੱਲ ਕੋਈ ਗੱਲ ਨਹੀਂ, ਜੋ ਰੱਬ ਤੈਨੂੰ ਵਿਖਾਊਗਾ ਵੇਖ ਲਾਂਗੇ।
ਇਹਨੂੰ ਰੱਖ ਉੱਥੇ, ਰੱਖ ਉੱਥੇ। ਹੱਥ ਨਹੀਂ ਟਿਕਦੇ ਇਹਦੇ ਕਿਤੇ। ਚੱਲ ਤੁਰ। ਆ ਲੈ, ਤੈਨੂੰ ਨਾ ਥੋੜੇ ਦਿਨ ਰਹਿਣ ਲਈ ਉੱਥੇ ਭੇਜਣ ਲੱਗੀ ਆ, ਠੀਕ ਆ? ਆਹੋ, ਤੈਨੂੰ ਪਤਾ ਨਾ ਤੇਰਾ ਪਿਓ ਨਹੀਂ ਠੀਕ ਤੇ ਮੈਂ ਉੱਥੇ ਰਹਿਣਾ, ਤੇ ਤੂੰ ਕੱਲੀ ਨੇ ਇੱਥੇ ਕਿੱਥੇ ਰਹਿਣਾ?
ਦਾਦੀ, ਮੈਨੂੰ ਪਤਾ ਤੁਸੀਂ ਮੈਨੂੰ ਉੱਥੇ ਪੱਕਾ ਰਹਿਣ ਲਈ ਭੇਜਣ ਦੇ ਜੇ।
ਅੱਛਾ, ਤੈਨੂੰ ਸਭ ਪਤਾ ਵਾ, ਤੂੰ ਹੁਣ ਮੈਨੂੰ ਵੀ ਮਾਰ ਕੇ ਜਾਏਂਗੀ? ਤੇ ਇਹ 'ਚ ਮੈਂ ਸਾਰਾ ਕੁਝ ਪਾਤਾ ਹੀ, ਜੋ ਤੈਨੂੰ ਚਾਹੀਦਾ ਹੋਏਗਾ ਨਾ ਤਾਂ ਲੈ ਲਈ।
ਦਾਦੀ, ਮੈਂ ਨਹੀਂ ਜਾਣਾ ਉੱਥੇ।
ਜਾਣਾ ਕਿਉਂ ਨਹੀਂ? ਤੈਨੂੰ ਮੈਂ ਸਮਝਾਇਆ ਨਾ ਤੇ ਸਮਝ, ਤੁਰ ਚੱਲ। ਤੇਰੇ ਨਾ ਦੋ ਘਰ ਆ, ਇੱਕ ਇੱਥੇ ਤੇ ਇੱਕ ਨਾਨਕੇ, ਠੀਕ ਆ? ਤੇ ਚੱਲ ਹੁਣ ਤੈਨੂੰ ਮੈਂ ਤੋਰ ਕੇ ਆਵਾਂ ਤੇਰੇ ਮਾਮੇ ਨਾਲ।
ਦਾਦੀ, ਮੈਂ ਨਹੀਂ ਜਾਣਾ ਉੱਥੇ।
ਕਿਉਂ ਨਹੀਂ ਜਾਣਾ ਤੂੰ? ਤੁਰ।
ਨਹੀਂ।
ਤੈਨੂੰ ਮੈਂ ਕਿਹਾ ਨਾ ਤੁਰ, ਸਮਝਦੀ ਨਹੀਂ ਗੱਲ?
ਮੈਂ ਨਹੀਂ ਜਾਣਾ। ਤੁਸੀਂ ਜੋ ਕੰਮ ਕਰੋਗੇ, ਮੈਂ ਉਹੀ ਕਰਾਂਗੀ।
ਮੈਂ ਤੈਨੂੰ ਕਿਹਾ ਨਾ ਤੁਰ।
ਮੈਂ ਅੰਸ਼ ਨਾਲ ਨਹੀਂ
ਮੈਨੂੰ ਨਾ ਦੁਖੀ ਕਰ, ਤੁਰ, ਤੁਰ।
ਨਹੀਂ ਦਾਦੀ, ਮੈਂ ਨਹੀਂ ਜਾਣਾ, ਨਹੀਂ ਜਾਣਾ।
ਚੱਲ ਤੁਰ ਚੁੱਪ ਕਰਕੇ।
ਨਹੀਂ ਜਾਣਾ।
ਮਾਸੀ ਜੀ, ਹੁਣ ਵੀ ਸੋਚ ਲਓ, ਉਹ ਭੋਰਾ ਜਿਹੀ ਜਵਾਕੜੀ ਕਿੱਦਾਂ ਰੋਂਦੀ ਹੈ। ਏਦਾਂ ਨਾ ਕਰੋ।
ਤੈਨੂੰ ਹੁਣ ਪਤਾ ਲੱਗਾ ਵੀ ਇਹ ਰੋਣ ਡਈ ਹੈ, ਹੈਨਾ? ਇੰਨੇ ਚਿਰ ਦਾ ਤੇ ਤੁਸੀਂ ਪਰਤੇ ਨਹੀਂ, ਤੇ ਹੁਣ ਤੁਹਾਨੂੰ ਵੇਖ ਕੇ ਪਤਾ ਲੱਗ ਗਿਆ ਵੀ ਇਹ ਰੋਂਦੀ ਹੈ। ਪਤਾ ਤੈਨੂੰ ਪੁੱਤ, ਇਹ ਕੌਣ ਆ?
ਦਾਦੀ ਮੰਮਾ, ਤੁਸੀਂ ਦੱਸਿਆ ਸੀਗਾ ਕਿ ਇਹ ਮੇਰੇ ਮਾਮਾ ਜੀ ਹੈਗੇ ਆ।
ਵੇਖ ਲਾ, ਸੁਣ ਲਾ, ਜੇ ਇਹਦੇ ਨਾਲ ਕੋਈ ਲਾਡ ਚਾਲ ਕੀਤਾ ਹੁੰਦਾ, ਮਿਲਿਆ ਹੁੰਦਾ, ਕੋਈ ਸਿਰ ਤੇ ਆ ਕੇ ਪਿਆਰ ਦਿੱਤਾ ਹੁੰਦਾ, ਤੈਨੂੰ ਪਤਾ ਹੁੰਦਾ ਵੀ ਮੇਰਾ ਮਾਮਾ ਵਾ, ਦਾਦੀ ਦੀ ਬਾਂਹ ਛਡਾ ਕੇ ਭੱਜ ਕੇ ਤੇਰੇ ਗਲ ਲੱਗਦੀ। ਤੇ ਹੁਣ ਇੰਜ ਕਰ, ਫੜ ਇਹਦਾ ਝੋਲਾ ਤੇ ਲੈ ਜਾ ਇਹਨੂੰ। ਮੈਂ ਸਾਰਾ ਕੁਛ ਇਹਦੇ ਚ ਪਾਤਾ ਈ, ਕੈਸ਼ ਵੀ ਪਾਤਾ ਈ, ਕੋਈ ਟੈਨਸ਼ਨ ਲੈਣ ਵਾਲੀ ਨਹੀਂ ਗੱਲ। ਤੇ ਇਹਨੂੰ ਸਾਂਭੋ ਤੇ ਇਹਦਾ ਕਰਿਓ ਵਿਆਹ। ਇਹ ਨਹੀਂ, ਜੋ ਇਹਦਾ ਹੱਕ ਬਣਦਾ ਮੈਂ ਦਊਂਗੀ ਸਭ ਕੁਛ। ਤੇ ਲੈ ਜਾ ਇਹਨੂੰ, ਲਾ ਅੱਗੇ, ਤੈਨੂੰ ਪਤਾ ਲੱਗੇ ਨਾ ਤੇ ਜਨਾਨੀ ਨੂੰ ਪਤਾ ਲੱਗੇ ਜਿਹਨੇ ਪੱਲਾ ਨਹੀਂ ਫੜਾਇਆ। ਮੈਂ ਉਹਨੂੰ ਵੀ ਸੱਦਿਆ ਸੀ, ਤੂੰ ਇੱਥੇ ਨਹੀਂ ਹੈ। ਤੇ ਆਂਦੀ ਮੈਂ ਨਹੀਂ ਇਹ ਕੰਮ ਕਰ ਸਕਦੀ, ਰੱਖ ਸਕਦੀ। ਤੇ ਵਿਖਾ ਉਹਨੂੰ ਜਾ ਕੇ, ਚੱਲ ਲੈ ਜਾ।
ਚੱਲ ਕੋਈ ਗੱਲ ਨਹੀਂ ਪੁੱਤ, ਮਾਮਾ ਬੈਠਾ ਨਾ, ਕੋਈ ਗੱਲ ਨਹੀਂ। ਚੱਲ ਚੱਲੀਏ। ਚੰਗਾ ਮਾਸੀ ਜੀ, ਕੋਈ ਗੱਲ ਨਹੀਂ, ਇਹ ਵੀ ਮੇਰੀ ਧੀ ਆ, ਮੈਂ ਪਾਲ ਲਾਂਗਾ ਇਹਨੂੰ। ਸ਼ਾਇਦ ਰੱਬ ਨੇ ਚਾਹਿਆ, ਇਹਦਾ ਕੰਨਿਆਦਾਨ ਵੀ ਮੇਰੇ ਹੱਥੋਂ ਲਿਖਿਆ ਸੀ। ਅਸੀਂ ਕਰਾਂਗੇ ਇਹਦਾ ਪਾਲਣ ਪੋਸ਼ਣ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਆ, ਜੇ ਕਦੇ ਤੁਹਾਨੂੰ ਮਿਲਣ ਨੂੰ ਦਿਲ ਕਰੂਗਾ ਨਾ ਤੇ ਆ ਜਾਇਓ, ਕੋਈ ਰੋਕ ਟੋਕ ਨਹੀਂ ਤੁਹਾਨੂੰ।
ਜਾਓ, ਜਾਓ।
ਚੱਲ ਪੁੱਤ, ਚੱਲ।
ਮਿਲਣਾ ਤੁਹਾਨੂੰ।
ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ ਦੀ ਲੀਕ ਲਈ ਪਰਛਾਵਿਆਂ ਪਿੱਛੇ ਭੱਜਦੇ ਰਹੇ। ਹਾਏ, ਪਰ ਨਾ ਹੁੰਗਾਰਾ ਕੋਈ ਕਾਹਤੋਂ ਸਾਡੇ ਰੋਸ ਦਾ।
ਧੀ ਦੀ ਕਿੱਡੀ ਕਿਸਮਤ ਮਾੜੀ ਹੈ। ਮੈਂ ਵੀ ਮਜਬੂਰ ਹਾਂ, ਮੈਂ ਕੀ ਕਰ ਸਕਦੀ ਹਾਂ? ਚਲੋ, ਰੱਬ ਕਹਿੰਦਾ ਕਦੀ ਥਾਂ ਬਦਲਿਆਂ ਵੀ ਕਿਸਮਤ ਬਦਲ ਜਾਂਦੀ, ਖਰੇ ਇਹਦੀ ਉੱਥੇ ਜਾ ਕੇ ਕਿਸਮਤ ਬਦਲ ਜੇ।
ਮੰਮਾ, ਮੰਮਾ। ਮੰਮਾ, ਸਿਰ ਬਹੁਤ ਖਰਾਬ ਹੈਗਾ, ਮੈਨੂੰ ਹੋਰ ਕੁਝ ਦਿਓ ਖਾਣ ਨੂੰ, ਮੈਨੂੰ ਭੁੱਖ ਲੱਗੀ ਆ।
ਆਏ ਹਾਏ, ਇਹ ਤਾਂ ਸਾਰਾ ਹੀ ਖਰਾਬ ਹੋ ਗਿਆ।
ਪਾਪਾ ਨੂੰ ਫੋਨ ਵੀ ਕਰੋ ਕਿ ਬਾਹਰੋਂ ਕੁਛ ਲੈ ਕੇ ਆਣ।
ਕਹਿ ਦਿੰਦੀ ਪਾਪਾ ਨੂੰ ਮੈਂ ਤੇਰੇ ਨੂੰ, ਕੋਈ ਗੱਲ ਨਹੀਂ। ਇਹ ਤਾਂ ਜਿੱਥੇ ਜਾਂਦਾ ਨਾ ਤੇਰਾ ਪਿਓ, ਉੱਥੇ ਹੀ ਬਹਿ ਜਾਂਦਾ। ਦੱਸ ਕੇ ਵੀ ਨਹੀਂ ਗਿਆ ਕਿੱਧਰ ਗਿਆ ਅੱਜ।
ਮੰਮਾ, ਮੈਂ ਫਰੈਂਡ ਘਰ ਆਪਣੇ ਖੇਡਣ ਜਾਵਾਂ?
ਨਹੀਂ, ਕਿਸੇ ਦੋਸਤ ਘਰ ਨਹੀਂ ਜਾਣਾ। ਜਿਹਨੂੰ ਬੁਲਾਣਾ ਇੱਥੇ ਬੁਲਾ ਲਿਆ ਕਰ ਖੇਡਣ ਵਾਸਤੇ।
ਮੰਮਾ, ਪਲੀਜ਼।
ਕਿਉਂ?
ਮੰਮਾ, ਜਾਣ, ਮੈਂ ਖੇਡਣਾ ਉਹਨਾਂ ਘਰੇ।
ਇੱਧਰ ਬੁਲਾਇਆ ਕਰ ਨਾ, ਕਿਸੇ ਦੇ ਘਰ ਨਹੀਂ ਖੇਲੀਦਾ ਬੇਟਾ। ਵੇ ਬਾਹਰ ਗਰਮੀ ਕਿੰਨੀ ਹੈਗੀ ਐ, ਐਵੇਂ ਟੈਨਿੰਗ ਹੋ ਜਾਏਗੀ ਫਿਰ ਸਾਰੇ। ਚੰਗਾ ਥੋੜੀ ਲੱਗਦਾ ਹੈ, ਕੁੜੀਆਂ ਸੋਹਣੀਆਂ ਹੋਣੀਆਂ ਚਾਹੀਦੀਆਂ। ਐਵੇਂ ਰੰਗ ਪੱਕਾ ਹੋ ਗਿਆ ਤੇ ਫੇਰ, ਹੈਂ? ਚੱਲ ਜਾ ਤੂੰ ਟੀਵੀ ਲਾ ਲਾ।
ਕਾਸ਼ ਮੰਮਾ ਮੇਰੀ ਕੋਈ ਫਰੈਂਡ ਹੁੰਦੀ।
ਫਰੈਂਡ ਹੁੰਦੀ ਤੇ ਵਾਹ, ਕਿਆ ਖੁਆਇਸ਼ ਹੈ, ਭੈਣ ਹੁੰਦੀ।
ਜਾਂ ਭੈਣ ਹੁੰਦੀ।
ਤੂੰ ਕੱਲੀ ਸਗੋਂ ਵਧੀਆ, ਸਾਰਾ ਰਾਜ ਹੀ ਤੂੰ ਕਰੇਂਗੀ, ਹਰ ਚੀਜ਼ ਤੈਨੂੰ ਮਿਲੇਗੀ। ਏਦਾਂ ਤੇ ਤੇਰੇ ਵੰਡ ਪੈ ਜਾਏਗੀ ਚੀਜ਼ 'ਚ, ਇੱਕ ਤੇਰੇ ਵਾਸਤੇ, ਇੱਕ ਦੂਸਰੇ ਵਾਸਤੇ, ਹੈ ਨਾ? ਸੋ ਕੱਲਾ ਵਧੀਆ ਬੰਦਾ, ਠੀਕ ਹੈ? ਚੱਲ ਜਾ ਖੇਡ, ਮੈਂ ਆਨੀ ਹੁਣੇ।
ਠੀਕ। ਮਾਮੂ, ਕੀ ਹੋਇਆ?
ਕੁਝ ਨਹੀਂ ਪੁੱਤ, ਜਿੱਦਾਂ ਸ਼ੇਰ ਦੀ ਗੁਫਾ 'ਚ ਡਰ ਲੱਗਦਾ ਨਾ, ਓਦਾਂ ਡਰ ਲੱਗਣ ਡਿਆ ਅੱਜ।
<laughs> ਮਾਮੂ, ਤੁਸੀਂ ਵੀ ਮਜ਼ਾਕ ਕਰਦੇ ਜੇ।
ਪੁੱਤ, ਮਜ਼ਾਕ ਨਹੀਂ ਕਰਦੇ, ਰਿਐਲਿਟੀ ਆ, ਮੈਂ ਡਰ ਰਿਹਾ ਅੱਜ।
ਇਹ ਮਜ਼ਾਕ ਕਰਦੇ ਪਏ ਜੇ।
ਪਤਾ ਲੱਗ ਜੂ ਤੈਨੂੰ ਵੀ, ਆ ਜਾ।
ਹਾਂਜੀ ਮਾਮੂ, ਦੱਸੋ।
ਅੰਦਰ ਜਾ ਕੇ ਤੇਰੀ ਮਾਮੀ ਕੁਝ ਵੀ ਕਵੇ, ਤੂੰ ਕੁਝ ਨਹੀਂ ਬੋਲਣਾ, ਬਸ ਇੱਧਰਲੇ ਕੰਨ ਚੋਂ ਗੱਲ ਸੁਣ ਕੇ ਅੱਧੋਂ ਕੱਢ ਦੇਣੀ ਹੈ।
ਮਾਮੂ, ਆਹ ਕਿੱਦਾਂ? ਇੱਧਰਲੇ ਕੰਨ ਚੋਂ ਗੱਲ ਸੁਣੀ, ਇੱਧਰਲੇ ਕੰਨ ਚੋਂ ਬਾਹਰ ਕੱਢਤੀ।
ਉਹ ਹੁਣ ਜਵਾਕ ਨੂੰ ਕਿੱਦਾਂ ਸਮਝਾਵਾਂ? ਉਹ ਤਾਂ ਬਸ ਤੂੰ ਜਦੋਂ ਵੀ ਤੇਰੀ ਮਾਮੀ ਕੁਝ ਬੋਲੇ ਨਾ, ਤੂੰ ਮੂੰਹ ਤੇ ਉਂਗਲ ਰੱਖਣੀ, ਬੋਲਣਾ ਨਹੀਂ ਕੁਝ।
ਠੀਕ ਹੈ।
ਠੀਕ ਹੈ ਮੇਰਾ ਪੁੱਤ? ਚੱਲ ਚੱਲੀਏ।
ਹਾਂਜੀ, ਕਿੱਧਰ? ਤੁਹਾਨੂੰ ਆਵਾਜ਼ ਦਿੱਤੀ ਹੈ। ਕਿੱਧਰ?
ਕੁਛ ਨਹੀਂ, ਇੱਧਰ।
ਘਰੋਂ ਗਏ ਸੀ ਦੋ ਟੰਗਾਂ ਤੇ, ਆ ਮੁੜੇ ਹੋ ਚਾਰ ਟੰਗਾਂ ਤੇ, ਗੱਲ ਕੀ ਹੈ?
ਕੁਝ ਨਹੀਂ। ਏ ਅਦਰਾ ਪੁੱਤ, ਆਹ ਆਪਣੀ ਭਣੇਵੀਂ ਆ, ਮੈਂ ਤਾਂ ਮਾਮਾ, ਤੂੰ ਮਾਮੀ। ਕੀ ਆ? ਪਤਾ ਨਹੀਂ ਕੀ ਹੋਇਆ, ਕੀ ਗੱਲ ਹੋ ਗਈ?
ਕੀ ਮਤਲਬ? ਲੈ ਆਓ ਨਾਲ।
ਕੁਝ ਨਹੀਂ, ਕੁਝ ਨਹੀਂ, ਕੁਝ ਨਹੀਂ। ਨਹੀਂ ਨਹੀਂ, ਰੋਣਾ ਨਹੀਂ, ਰੋਣਾ। ਓ ਚੁੱਪ ਚੁੱਪ ਚੁੱਪ। ਆ ਮੇਰਾ ਪੁੱਤ, ਮੈਂ ਠਹਿਰ ਜਾ। ਉਹ ਤਾਂ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਕੁਛ ਨਹੀਂ, ਕੁਛ ਨਹੀਂ।
ਵਾਹ ਤੁਹਾਡੇ, ਮਤਲਬ ਇਹ ਘਰ ਨਹੀਂ, ਅੱਜ ਤੋਂ ਅਨਾਥ ਆਸ਼ਰਮ ਲਿਖ ਦੇਵਾਂ ਮੈਂ ਬਾਹਰ ਕਿ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਆ ਕੇ ਇੱਥੇ ਰਹਿ ਲਵੇ, ਤੇ ਤੁਸੀਂ ਸੇਵਾ ਖੋਲ ਲਈ ਹੈ। ਕਿਹਨੂੰ ਪੁੱਛ ਕੇ, ਕਿਹਦੀ ਇਜਾਜ਼ਤ ਦੇ ਨਾਲ ਇਹਨੂੰ ਇਸ ਘਰ ਚ ਲੈ ਕੇ ਆਏ ਹੋ? ਬੋਲੋਗੇ ਕੁਝ? ਬੋਲਦੇ ਨਹੀਂ। ਤੁਹਾਨੂੰ ਪਤਾ ਹੈ, ਜਦੋਂ ਇਹ ਪੈਦਾ ਹੋਈ ਸੀ ਨਾ, ਤੇ ਮੈਂ ਦੋ ਚਾਰ ਵਾਰੀ ਗਈ ਬਸ ਕਿ ਚੱਲ ਹਾਲ ਚਾਲ ਲੈ ਲਵਾਂ ਇਹਦੀ ਦਾਦੀ ਦਾ, ਕਿ ਇਹਦੀ ਮਾਂ ਚਲ ਗਈ ਹੈ ਤੇ ਘਰ ਦਾ ਮਾਹੌਲ ਖਰਾਬ ਹੈ। ਮੈਂ ਤੇ ਬਸ ਨਾ ਨਿਕਲਣ ਦੀ ਕਰਦੀ ਸਾਂ, ਬਹਿ ਕੇ ਨਹੀਂ ਉੱਥੇ ਵੇਖਿਆ ਚੱਜ ਨਾਲ, ਕਿਉਂਕਿ ਦਾਦੀ ਇਹਦੀ ਬਹਾਨੇ ਬਹਾਨੇ ਇੱਕੋ ਗੱਲ ਦਾ ਕਰਦੀ ਸੀ, ਮੈਂ ਕਿਵੇਂ ਸਾਂਭਾਂਗੀ ਜ਼ਿੰਮੇਵਾਰੀ ਤੇ ਮੈਂ ਕਿਵੇਂ ਸਾਂਭਾਂਗੀ। ਉਹ ਜਿਹੜੀ ਜੰਮਦੀ ਆਪਣੀ ਮਾਂ ਨੂੰ ਖਾ ਗਈ ਹੋਵੇ, ਉਹਨੂੰ ਮੈਂ ਆਪਣੇ ਘਰ ਲਿਆਣਾ ਸੀ? ਮੈਂ ਮਸਾਂ ਮਸਾਂ ਇਹ ਬਲਾ ਤੋਂ ਪਰੇ ਹੋਈ, ਇਹਦਾ ਮੂੰਹ ਨਹੀਂ ਵੇਖਣਾ ਨਸੀਬ ਚ ਲਿੱਤਾ, ਤਾਂ ਤੁਸੀਂ ਇਹ ਡੋਲਾ ਘਰ ਚੁੱਕ ਲਿਆਏ ਹੋ। ਨਾ ਕਿਹਨੂੰ ਪੁੱਛ ਕੇ ਲਿਆਏ ਹੋ?
ਉਹ ਅੰਜੂ, ਛੱਡ ਗੁੱਸਾ, ਕਾਹਦੀ ਕੋਲ ਗੁੱਸਾ ਕਰਦੀ ਹੈ? ਉਹ ਭੋਰਾ ਕੇ ਜਵਾਕੜੀ ਨੂੰ ਕੀ ਪਤਾ?
ਮੇਰੇ ਅੱਗੇ ਨਾ ਆਰਾਮ ਨਾਲ ਗੱਲ ਕਰੋ।
ਉਹ ਬੇਬੇ, ਬਹਿ ਜਾ ਸ਼ਾਂਤ ਹੋ ਕੇ, ਮੈਂ ਕਰਦਾ ਤੇਰੇ ਨਾਲ ਗੱਲ। ਇੱਧਰ ਆ, ਕਰਦਾ ਗੱਲ। ਪੁੱਤ, ਤੂੰ ਰੋਣਾ ਨਹੀਂ, ਅੱਛਾ? ਮੈਂ ਆਇਆ ਮਾਮੀ ਨੂੰ ਹੁਣੇ ਕਹਿ ਕੇ। ਅੱਛਾ, ਪਾਣੀ ਪੀਣਾ? ਪਾਣੀ ਆ ਪੱਕਾ ਲੈਣਾ।